ਜਿਵੇਂ ਹਰਪ੍ਰੀਤ ਤੁਸੀਂ ਦੱਸਿਆ ਕਿ ਤੁਸੀਂ ਗੁਰਸਾਗਰ ਚੈਰੀਟੇਬਲ ਟਰਸਟ ਵਿੱਚ ਪੜ੍ਹੇ ਹੋ, ਤੇ ਉਦੋਂ ਫਿਰ ਕਿਵੇਂ ਸਬੱਬ ਬਣਿਆ ਉੱਥੇ ਜਾਣ ਦਾ, ਕਿਵੇਂ ਮਿਲੇ ਤੁਸੀਂ ਇਹਨਾਂ ਨੂੰ, ਡਾਕਟਰ ਹਰਮਿੰਦਰ ਸਿੰਘ ਹੁਣਾਂ ਨੂੰ?
ਸਬੱਬ ਤਾਂ ਜੀ ਇੱਦਾਂ, ਮੈਂ ਪਿਛਲੇ ਪੋਡਕਾਸਟ ਕਿਸੇ ਨਿੱਜੀ ਚੈਨਲ ਦੇ ਵਿੱਚ ਦੱਸ ਕੇ ਆਇਆ ਸੀਗਾ ਅਤੇ ਹੁਣ ਵੀ ਦੱਸਦਾ।
ਹੂੰ। ਅੱਛਾ। ਹੂੰ।
ਘਰ ਦੇ ਹਾਲਾਤ ਬਹੁਤੇ ਚੰਗੇ ਤਾਂ ਹੈ ਨਹੀਂ ਸੀ, ਆਮ ਕਰਕੇ ਪਿਤਾ ਜੀ ਇੱਕ ਬੈਡ ਡਰਿੰਕਰ ਸੀਗੇ ਅਤੇ ਮੇਰੇ ਪਿਤਾ ਜੀ ਦੇਖ ਕੇ ਲੱਗਦਾ ਸੀ ਉਹਨਾਂ ਨੂੰ ਵੀ ਹੁਣ ਨੌਵੀਂ ਕਰ ਸਕਦਾ, ਹੱਦ ਤੋਂ ਹੱਦ ਦਸਵੀਂ ਕਰ ਲਏਗਾ ਤੂੰ ਦੱਬ ਘੁੱਟ ਕੇ, ਪਲੱਸ ਟੂ ਵੀ ਸ਼ਾਇਦ ਤੇਰੀ ਦੱਬ ਘੁੱਟ ਕੇ ਹੋ ਜੇ ਸਰਕਾਰੀ ਸਕੂਲ 'ਚ, ਪਰ ਤੈਨੂੰ ਇੱਕ ਵਧੀਆ ਜੀਵਨ ਦੀ ਜਿਹੜੀ ਆਪਾਂ ਆਲੋਚਨਾ ਕਰਦੇ ਹਾਂ ਉਹ ਤੇਰਾ ਨਹੀਂ ਹੋ ਸਕਣਾ, ਤੈਨੂੰ ਕੁਛ ਕਰਨਾ ਪੈਣਾ।
ਹੂੰ। ਹੂੰ। ਅੱਛਾ। ਹਾਂ। ਹੂੰ। ਹੂੰ। ਹੂੰ।
ਮੈਂ ਇਹ ਚੀਜ਼ਾਂ ਹੀ ਸੋਚ ਕੇ, ਕਿਉਂਕਿ ਨਾਲ ਦੇ ਜਿਹੜੇ ਜਵਾਕ ਸੀਗੇ ਉਹ ਕੁਛ ਨਾ ਕੁਛ ਕਰਨ ਲੱਗ ਗਏ ਸੀ।
ਹੂੰ। ਅੱਛਾ।
ਕੋਈ ਕਿਵੇਂ, ਹਾਂ, 10ਵੀਂ ਤੋਂ ਬਾਅਦ ਕੁਛ ਕੋਈ ਕੁਛ ਕਰਨ ਲੱਗ ਗਿਆ, ਨੌਵੀਂ ਤੋਂ ਬਾਅਦ ਕੋਈ ਆਪਣੇ ਪਿਤਾ ਜੀ ਨਾਲ ਹੱਥ ਵਟਾਉਣ ਲੱਗ ਗਿਆ।
10ਵੀਂ ਤੋਂ ਬਾਅਦ। ਹੂੰ। ਹੂੰ।
ਅਤੇ ਹੁੰਦਾ ਹੀ ਆ ਨਾ ਵੀ ਅਸੀਂ ਆਪਣੇ ਜਵਾਕਾਂ ਨੂੰ ਕੰਮ 'ਤੇ ਲਾ ਲਈਏ। ਕੁਛ ਇਹ ਕੋਈ ਸਾਲ ਹੀ ਆਉਂਦੇ ਆ ਵੀ ਕਹਿੰਦੇ ਨੇ ਵੀ ਜਵਾਕ ਵਿਗੜ ਨਾ ਜਾਣ ਜਾਂ ਇੱਦਾਂ ਕਰਕੇ, ਹੈ ਨਾ।
ਹੂੰ। ਹਾਂ, ਹਾਂ।
ਉਦੋਂ ਮਾਹੌਲ ਸਾਡੇ ਸਕੂਲਾਂ ਦਾ ਇਹੋ ਜਿਹਾ ਸੀ, ਨਵੇਂ ਨਵੇਂ ਫੋਨ ਆਏ ਸੀ ਨਾ, ਤਾਂ ਕਰਕੇ।
ਹਾਂ।
ਅਤੇ ਉਹ ਫਿਰ <clears throat> ਮੈਂ ਜਦੋਂ ਨੌਵੀਂ ਤੋਂ ਬਾਅਦ ਮੇਰੇ ਇਹ ਮਨ 'ਚ ਆਇਆ ਵੀ ਯਾਰ ਮੈਂ ਪੜ੍ਹਨਾ ਹੀ ਪੜ੍ਹਨਾ, ਪਤਾ ਨਹੀਂ ਬਣੂਗਾ ਕੀ ਇਹ ਨਹੀਂ ਪਤਾ ਸੀਗਾ, ਵੀ ਪੜ੍ਹਨਾ।
ਹੂੰ। ਅੱਛਾ। ਵੈਸੇ ਤਾਂ ਛੋਟੇ ਹੁੰਦੇ ਹੀ ਬੱਚਿਆਂ ਦਾ ਸੁਪਨਾ ਇੱਕ ਬਣ ਜਾਂਦਾ ਹੁੰਦਾ, ਜਾਂ ਕਿਸੇ ਦੀ ਵਰਦੀ ਦੇਖ ਕੇ ਵੀ ਮੈਂ ਪੁਲਿਸ ਵਾਲਾ ਬਣੂੰਗਾ, ਮੈਂ ਫੌਜੀ ਬਣੂੰਗਾ, ਜਾਂ ਕਿਸੇ ਨੂੰ ਦੇਖਦਾ ਨਾ ਵੀ ਮੈਂ ਆਹ ਬਣੂੰਗਾ ਨਾ।
ਸੁਪਨੇ ਵੀਰ ਜੀ, ਸੁਪਨੇ ਤੁਹਾਡਾ ਕੋਈ ਗਾਈਡੈਂਸ ਤੁਹਾਨੂੰ ਜੇ ਦੇਣ ਵਾਲਾ ਹੋਵੇ ਤਾਂ ਬਣਦਾ ਹੁੰਦਾ, ਕਿਉਂਕਿ ਅੱਜ ਬੱਚਿਆਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਸਾਡੇ ਆਪਾਂ
ਹੂੰ। ਹਾਂ। ਹੂੰ।
ਗਾਈਡ ਚਾਹੀਦਾ ਉਹਨਾਂ ਨੂੰ ਇੱਕ ਪ੍ਰੋਪਰ।
ਹੂੰ।
ਬੱਚੇ ਗਲਤੀਆਂ ਕਰਦੇ ਆ, ਬਹੁਤ ਵੱਡੀਆਂ ਗਲਤੀਆਂ ਕਰਦੇ ਆ, ਗਾਈਡ ਦਾ ਵੀ ਮਨ ਦੁੱਖ ਸਕਦਾ ਮੈਨੂੰ ਲੱਗਦਾ, ਪਰ ਬੱਚਿਆਂ ਦੇ ਬੱਚਾ ਹੈ ਉਹ ਤਾਂ, ਹੈ ਨਾ, ਜਿਵੇਂ ਰੱਬ ਭੁੱਲ ਜਾਂਦਾ ਨਾ, ਉਵੇਂ ਉਵੇਂ ਸਾਨੂੰ ਗਲਤੀਆਂ ਭੁੱਲਣੀਆਂ ਪੈਣਗੀਆਂ।
ਹਾਂ। ਹਾਂ। ਹੂੰ। ਹੂੰ।
ਅੱਜ ਸਾਡੇ ਬੱਚਿਆਂ 'ਚ ਟੈਲੈਂਟ ਬਹੁਤ ਜ਼ਿਆਦਾ ਹੈ, ਇੰਨਾ ਜ਼ਿਆਦਾ ਟੈਲੈਂਟ ਭਰਿਆ ਪਿਆ, ਉਹ ਕੁਛ ਨਾ ਕੁਛ ਕਰ ਸਕਦੇ ਹੈ।
ਹਾਂ। ਹਾਂ।
ਹੋ ਸਕਦਾ ਵੀ ਇੱਕ ਬੱਚਾ ਗਿਆ, ਹੈ ਨਾ, ਜਾਂ ਕੋਈ ਤੁਸੀਂ ਆਪਾਂ ਆਮ ਕਰਕੇ, ਹੈ ਨਾ, ਉਹ ਦੁਬਾਰੇ ਵਾਪਸ ਆ ਸਕਦਾ।
ਹੂੰ।
ਅੱਜ ਸਾਡੇ ਬੱਚਿਆਂ ਦੇ ਵਿੱਚ ਇੰਨਾ ਕੁ ਜ਼ਿਆਦਾ ਟੈਲੈਂਟ ਭਰਿਆ ਪਿਆ ਨਾ, ਕੱਢਣ ਦੀ ਜ਼ਰੂਰਤ ਆ ਉਹਨਾਂ 'ਚੋਂ।
ਹੂੰ। ਹੂੰ। ਹੂੰ।
ਅਤੇ ਦੂਸਰਾ ਇਹ ਹੈ ਵੀ ਜਦ ਮੈਂ ਜਿਵੇਂ ਤੁਸੀਂ ਕਹਿੰਦੇ ਹੋ ਵੀ ਛੋਟੇ ਹੁੰਦਿਆਂ ਵੀ ਕੋਈ ਸੁਪਨੇ ਹੁੰਦੇ ਨੇ, ਹੈ ਨਾ, ਸੁਪਨੇ ਵੀ ਜਾਂ ਤਾਂ ਤੁਹਾਡਾ ਟੀਚਰ ਜਗਾਏਗਾ ਜਾਂ ਤੁਹਾਡੇ ਮਾਪੇ ਜਗਾਉਣਗੇ, ਕਿਉਂਕਿ ਪਿੰਡਾਂ ਦੇ ਵਿੱਚ ਜੇ ਟੀਚਰ ਖੜ੍ਹਾ ਹੋ ਕੇ ਉਹ ਕਹਿੰਦਾ ਮੈਂ ਡਾਕਟਰ ਬਣੂੰਗਾ ਜੀ,
ਹਾਂ, ਹੂੰ। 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 ਹਾਂ, ਜਾਂ ਆਲੇ-ਦੁਆਲੇ ਕਿਸੇ ਨੂੰ ਦੇਖ ਕੇ ਨਾ। ਹਾਂ।
ਬੱਚੇ ਟੀਚਰ ਕਹਿੰਦਾ ਵੀ ਕੀ ਬਣੋਗੇ ਪੁੱਤਰ, ਉਹ ਕਹਿੰਦਾ ਡਾਕਟਰ ਜੀ, ਉਹ ਕਹਿੰਦਾ ਮੈਂ ਮਿਲਟਰੀ ਫੋਰਸ। ਉਹ ਅਲੱਗ-ਅਲੱਗ ਬੱਚਿਆਂ ਨੂੰ ਪੁੱਛਿਆ, ਪਰ ਉਹਨੂੰ ਗਾਈਡ ਦੇਣ ਵਾਲਾ ਕੌਣ ਹੈ ਵੀ ਯਾਰ ਮਿਲਟਰੀ ਫੋਰਸ ਦੇ ਵਿੱਚ ਜੇ ਜਾਣਾ ਤੁਸੀਂ ਇਹ ਕੁਛ ਕਰਨਾ ਪੈਣਾ ਤੁਹਾਨੂੰ, ਤੁਸੀਂ ਡਾਕਟਰ ਬਣਨਾ ਤੁਹਾਨੂੰ ਮੈਡੀਕਲ ਲਾਈਨ 'ਚ ਜਾਣਾ ਪੈਣਾ ਹੈ ਨਾ, ਨੋਨ ਮੈਡੀਕਲ ਰੱਖਣੀ ਪੈਣੀ ਹੈ ਤੁਹਾਨੂੰ, ਮੈਥ, ਫਿਜਿਕਸ, ਤੁਹਾਨੂੰ ਬਾਇਓ, ਕਮਿਸਟਰੀ, ਇਹ ਚੀਜ਼ਾਂ 'ਤੇ ਤੁਹਾਨੂੰ ਪੂਰਾ ਤੁਹਾਡੇ ਉਹਦੇ
ਹਾਂ। ਹਾਂ। ਹੂੰ। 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 ਹੂੰ।
ਪਕੜ ਹੋਣੀ ਸੀ।
'ਚ ਜ਼ਿਹਨ 'ਚ ਹੋਣੀਆਂ ਚਾਹੀਦੀਆਂ, ਮਤਲਬ ਹੈ ਨਾ ਪੂਰੀਆਂ ਪੜ੍ਹਨੀਆਂ ਪੈਣਗੀਆਂ ਤੁਹਾਨੂੰ।
ਹੂੰ। ਹੂੰ।
ਸੋ ਮੈਨੂੰ ਲੱਗਦਾ ਵੀ ਗਾਈਡ ਹੋਣਾ ਬਹੁਤ ਜ਼ਰੂਰੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡਾ ਆਪਦਾ ਤੁਹਾਨੂੰ ਜਿਹੜਾ ਇੱਕ ਰਾਹ 'ਤੇ ਲੈ ਕੇ ਜਾਵੇ, ਤੁਹਾਨੂੰ ਦਿਸ਼ਾ ਦਿਖਾਵੇ, ਦਿਸ਼ਾ ਨਿਰਦੇਸ਼ਕ ਜਿਹਨੂੰ ਕਹਿੰਦੇ ਆ, ਤੁਹਾਡਾ ਹੋਣਾ ਚਾਹੀਦਾ ਅਤੇ ਸੁਪਨਾ ਬਣਦਾ, ਸੁਪਨਾ ਤੁਹਾਨੂੰ ਉਹ ਬਣਾ ਕੇ ਦਿੰਦਾ।
ਹੂੰ। ਹੂੰ। ਹਾਂ, ਬਿਲਕੁਲ। ਹੂੰ। ਹੂੰ।
ਅਤੇ ਜਾਂ ਮਾਤਾ ਪਿਤਾ, ਕਿਉਂਕਿ ਮੇਰੇ ਤਾਂ ਦੋਨੇ ਹੀ ਮਾਤਾ ਪਿਤਾ ਹੈ ਨਹੀਂ ਸੀਗੇ।
ਹੂੰ।
ਪਿਤਾ ਜੀ ਤਾਂ ਹੁਣ ਜਿਵੇਂ ਅਨਪੜ੍ਹ ਸੀਗੇ ਅਤੇ ਦਿਹਾੜੀਆਂ ਕਰਦੇ ਸੀ ਜਾਂ ਭੱਠੇ 'ਤੇ ਕੰਮ ਕਰਦੇ ਸੀ, ਹੈ ਨਾ।
ਅੱਛਾ। ਹੂੰ। ਹੂੰ।
ਅਤੇ ਕਿੰਨੇ ਕੁ ਸੁਪਨੇ ਸਿਰਜ ਸਕਦੇ ਆ ਜੀ।
ਹੂੰ।
ਹਾਂ, ਜਿਹੜੇ ਜਿਹੜੇ ਪਹਿਲਾਂ ਸਿਰਜੇ ਸੀ। ਇਹ ਵੀ ਨਹੀਂ ਹੈ ਵੀਰ ਜੀ, ਆਪਾਂ ਇੱਕ ਚੀਜ਼ ਮੇਨ ਮੋਟਿਵ ਨਾ ਅੱਜ ਬੱਚਿਆਂ ਨੂੰ ਸਕਿੱਲ ਬਹੁਤ ਜ਼ਰੂਰੀ ਹੈ ਸਿੱਖਣੀ।
ਹਾਂ, ਹੂੰ।
ਇਹ ਨਹੀਂ ਹੈ ਵੀ ਆਪਾਂ ਅੱਜ ਸਰਕਾਰ ਹਰੇਕ ਨੂੰ ਸਰਕਾਰੀ ਨੌਕਰੀ ਤਾਂ ਦੇ ਨਹੀਂ ਸਕਦੀ, ਹਰੇਕ ਨੂੰ ਨਹੀਂ ਮਿਲ ਸਕਦੀ।
ਨਹੀਂ ਮਿਲਦੀ, ਹਾਂ, ਬਿਲਕੁਲ। ਹੂੰ, ਹੂੰ।
ਮੈਨੂੰ ਲੱਗਦਾ ਵੀ ਹਰੇਕ ਨੂੰ ਬਿਜ਼ਨਸਮੈਨ ਵੀ ਨਹੀਂ ਬਣ ਸਕਦਾ, ਹਰੇਕ ਸਕਿੱਲ ਡਿਵੈਲਪਰ ਵੀ ਨਹੀਂ ਹੋ ਸਕਦਾ ਹੈਗਾ।
ਹੂੰ।
ਹਰੇਕ ਬੰਦਾ ਅਲੱਗ-ਅਲੱਗ ਕੰਮ ਕਰਨੇ ਪੈਣੇ ਅੱਜ, ਹਰੇਕ ਨੂੰ ਕਰਨੇ ਪੈਣੇ ਆ, ਫਿਰ ਜਾ ਕੇ ਗੱਡੀ ਲੀਹ 'ਤੇ ਬਣੇਗੀ।
ਹੂੰ। ਹਾਂ। ਹੂੰ।
ਪੈਸੇ ਦੀ ਹਰੇਕ ਨੂੰ ਲੋੜ ਹੈ।
ਹਾਂ।
ਅੱਜ ਬਣਨ ਨਾਲੋਂ ਮੈਨੂੰ ਲੱਗਦਾ ਅੱਜ ਬੱਚਿਆਂ ਨੂੰ ਪੈਸੇ ਕਮਾਉਣਾ ਸਿਖਾਉਣਾ ਚਾਹੀਦਾ। ਉਹ ਬਾਅਦ 'ਚੋਂ ਦੇਖੀ ਜਾਊਗੀ, ਉਹ ਵੀ ਡਾਕਟਰ ਬਣਦਾ, ਉਹ ਮਿਲਟਰੀ ਫੋਰਸ 'ਚ ਜਾਂਦਾ, ਉਹ ਪਹਿਲਾਂ ਸੀਗਾ।
ਹੂੰ। ਹਾਂ। ਕੀ ਬਣਦਾ?
ਕਿਉਂਕਿ ਪਹਿਲਾਂ ਹੁਣ ਤੁਸੀਂ ਦੇਖੋ ਇਹੋ ਜਿਹਾ ਸਮਾਂ ਵੀ ਆਇਆ, 4-4 5-5 ਬੜੇ ਫੌਜ 'ਚ ਗਏ ਆ।
ਹੂੰ। ਹੂੰ।
ਅੱਜ MA ਕਰੀ ਬੈਠੇ ਆ, ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ।
ਸਾਰੇ ਵਿਹਲੇ, ਹਾਂ।
ਅੱਜ ਬੱਚਿਆਂ ਨੂੰ ਪੈਸੇ,
ਪੜ੍ਹ ਲਿਖ ਕੇ ਵੀ ਉਹ ਮਤਲਬ ਕਿ ਘਰ ਬੈਠੇ ਬੇਰੁਜ਼ਗਾਰ ਨੇ, ਹੈਂ।
ਹੂੰ।
ਹਾਂ, ਪੈਸੇ ਕਮਾਉਣੇ ਆਉਣੇ ਚਾਹੀਦੇ ਬਈ ਵੀ ਜੀ, ਵੀ ਉਹ ਚਾਹੇ ਤੁਸੀਂ ਕੁਛ ਵੀ ਕਰਕੇ ਉਹ ਕਰ ਸਕਦੇ ਹੋ।
ਹੂੰ। ਹੂੰ।